ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਨੌਵਾਂ ਦੇ ਪਹਿਲੇ ਨੰਬਰ ਇੱਕ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਨੌਵਾਂ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨ ਗੋਬਿੰਦ ਗੁਣ ਸੁਨਿਓ, ਅਰ ਗਾਓ ਰਸਨਾ ਗੀਤ ਰਹਾਓ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨ ਗੋਬਿੰਦ ਗੁਣ ਸੁਨਿਓ, ਅਰ ਗਾਓ ਰਸਨਾ ਗੀਤ ਰਹਾਓ। ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਆਜ ਕਾਲ ਫੁਨ ਤੋਇ ਗਰਸ ਹੈ, ਸਮਝ ਰਾਖਿਓ ਚੀਤ। ਕਹੇ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਆਜ ਕਾਲ ਫੁਨ ਤੋਇ ਗਰਸ ਹੈ, ਸਮਝ ਰਾਖਿਓ ਚੀਤ। ਕਹੇ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਹੇ ਮੇਰੇ ਮਨ, ਤੂੰ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਰੂਪ ਰਾਮ ਨਾਲ ਪ੍ਰੀਤ ਕਰ, ਜੋ ਕਿ ਸੱਚੀ ਪ੍ਰੀਤ ਹੈ ਜੀ। ਆਪਣੇ ਕੰਨਾਂ ਨਾਲ ਪਰਮੇਸ਼ਰ ਰੂਪ ਗੋਬਿੰਦ ਦੇ ਗੁਣਾਂ ਨੂੰ ਸੁਣੋ ਜੀ ਅਤੇ ਆਪਣੀ ਰਸਨਾ, ਆਪਣੀ ਜੀਭ ਨਾਲ ਗੁਰਸ਼ਬਦ Gurbani ਨਾਮ ਦਾ ਸਿਮਰਨ ਕਰੋ ਜੀ, ਗਾਇਨ ਕਰੋ ਜੀ। ਰਹਾਓ। ਫਿਰ ਗੁਰੂ ਜੀ ਆਖਦੇ ਹਨ, ਕਰ ਸਾਧ ਸੰਗਤ ਸਿਮਰ ਮਾਧੋ, ਹੋਏ ਪਤਿਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਗੁਰੂ ਜੀ ਆਖਦੇ ਹਨ, ਹੇ ਜੀਵ, ਸਾਧ ਸੰਗਤ ਵਿੱਚ ਮਿਲ ਬੈਠ, ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦੁਆਰਾ ਗੁਣਗਾਨ ਕਰੋ ਜੀ, ਪਰਮੇਸ਼ਰ ਨੂੰ ਯਾਦ ਕਰੋ ਜੀ, ਕਿਉਂਕਿ ਅਜਿਹਾ ਕਰਨ ਨਾਲ ਤੂੰ ਪਤਿਤ ਤੋਂ ਪਵਿੱਤਰ ਹੋ ਜਾਵੇਂਗਾ ਜੀ। ਹੇ ਭਾਈ, ਕਾਲ ਭਾਵ ਤੇਰੀ ਮੌਤ ਭਿਆਨਕ ਜਾਨਵਰ ਵਾਂਗਰ ਮੂੰਹ ਪਸਾਰੇ ਹੋਏ ਤੇਰੇ ਦੁਆਲੇ ਫਿਰਦੀ ਪਈ ਹੈ ਜੀ। ਭਾਵ ਮੌਤ ਕਿਸੇ ਵੇਲੇ ਵੀ ਆ, ਆ ਸਕਦੀ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ, ਆਜ ਕਾਲ ਫਨ ਤੋਏ ਗਰਸ ਹੈ, ਸਮਝ ਰਾਖਿਓ ਚੀਤ, ਕਹੇ ਨਾਨਕ ਰਾਮ ਭਜ ਲੈ ਜਾਤ ਅਵਸਰ ਬੀਤ। ਗੁਰੂ ਜੀ ਆਖਦੇ ਹਨ, ਹੇ ਸਾਧਕ, ਤੂੰ ਆਪਣੇ ਚਿੱਤ ਵਿੱਚ ਇਹ ਸਮਝ ਲੈ ਕਿ ਕਿਸੇ ਵੇਲੇ ਵੀ, ਅੱਜ ਜਾਂ ਕੱਲ੍ਹ, ਕਿਸੇ ਵੇਲੇ ਵੀ ਤੈਨੂੰ ਮੌਤ ਗ੍ਰਾਸ ਲੈ ਗਈ ਜੀ, ਭਾਵ ਲੈ ਜਾਏਗੀ ਜੀ। ਨਾਨਕ ਦਾ ਕਥਨ ਹੈ ਜੀ ਕਿ ਹੇ ਭਾਈ, ਤੂੰ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਦਾ ਸਿਮਰਨ ਕਰੋ ਜੀ, ਕਿਉਂਕਿ ਜਾਤ ਅਵਸਰ ਬੀਤ ਭਾਵ ਇਹ ਜੋ ਸਮਾਂ ਹੈ, ਉਮਰ ਹੈ, ਇਹ ਬੀਤਦੀ ਜਾ ਰਹੀ ਹੈ ਜੀ। ਇਹ ਤੇ ਮਨੁੱਖਾ ਜਨਮ ਵਿੱਚ ਹੀ ਇਹ ਮੌਕਾ ਮਿਲਿਆ ਹੈ, ਫੇਰ ਨਹੀਂ ਮਿਲਣਾ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਸਾਧਕਾਂ ਨੂੰ ਚਾਹੀਦਾ ਹੈ ਜੀ ਕਿ ਸਮਾਂ ਉਮਰ ਬੀਤਣ ਤੋਂ ਪਹਿਲਾਂ ਹੀ ਸਾਧ ਸੰਗਤ ਵਿੱਚ ਮਿਲ ਬੈਠ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਦਾ ਸਿਮਰਨ ਕਰੋ ਜੀ ਅਤੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਪ੍ਰਭ ਦੇ ਗੁਣਗਾਨ ਕਰੋ ਜੀ, ਕਿਉਂਕਿ ਕਿਸੇ ਵੇਲੇ ਵੀ ਮੌਤ ਆ ਸਕਦੀ ਹੈ ਜੀ। ਇਸ ਲਈ ਮਨੁੱਖਾ ਜਨਮ ਅਜਾਈ ਨਾ ਗਵਾਓ ਜੀ ਅਤੇ ਸਾਧ ਸੰਗਤ ਵਿੱਚ ਮਿਲ ਬੈਠ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੇ ਗੁਣਗਾਨ ਕਰੋ ਜੀ ਅਤੇ ਆਪਣਾ ਮਨੁੱਖਾ ਜੀਵਨ ਸਫਲ ਕਰੋ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।